ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Batth dairy farm 'ਚ ਤੁਹਾਡਾ ਸਵਾਗਤ ਹੈ ਜੀ। ਅੱਜ ਫੇਰ ਤਿੰਨ ਚਾਰ ਝੋਟੀਆਂ ਸੇਲ ਆ ਤੇ ਦੋ ਗਾਈਆਂ ਜੀ। ਬਹੁਤ ਹੀ ਵਧੀਆ ਝੋਟੀਆਂ ਵਾ। ਇੱਕ ਨੀਲੀ ਰਾਵੀ ਤੋਕੜ ਗੱਭਣ ਵੀ ਹੈਗੀ ਆਪਣੇ ਕੋਲ ਤੇ ਦੋ ਗਾਈਆਂ ਵੀ, ਇੱਕ ਸੂਈ ਆ, ਇੱਕ ਸੂਣ ਵਾਲੀ ਆ। ਆਜੋ ਗੱਲ ਕਰਦੇ ਆ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਮਹਾਰਾਜ ਜੀ ਬਾਠ ਸਾਹਿਬ।
ਅੱਜ ਬਹੁਤ ਵਧੀਆ ਨੀਲੀ ਰਾਵੀ ਲਿਆਂਦੀ ਆ।
ਇਹ ਬਾਠ ਸਾਹਿਬ ਗੱਲ ਇਦਾਂ ਵਾ ਵੀ ਬੜੀ ਮੰਗ ਸੀ ਵੀ ਤੋਕੜ ਗੱਬਣ ਦੀ, ਤੇ ਤੋਕੜ ਗੱਬਣ ਆਂਦੀ ਤੇ ਦੋ ਝੋਟੀਆਂ ਮਤਲਬ ਕਿ ਗੱਲ ਇਦਾਂ ਸੂਣ ਵਾਲੀਆਂ 5-5 4-4 ਦਿਨ ਖੜਦੀਆਂ।
ਹਾਂਜੀ ਹਾਂਜੀ ਹਾਂਜੀ। ਅੱਛਾ ਅੱਛਾ ਜੀ।
ਤੇ ਮੈਂ ਕਿਹਾ ਚੱਲ ਲਿਆ ਕੇ ਪਾਈਏ। ਉਦੋਂ ਵੀਡੀਓ ਪਾਈ ਤੇ ਨਵੇਂ ਸ਼ਹਿਰ ਦਿਆਂ ਨੇ ਗਾਈਆਂ ਲਈਆਂ।
ਠੀਕ ਹੈ। ਹਾਂਜੀ ਹਾਂਜੀ ਹਾਂਜੀ।
ਉਹ ਮਤਲਬ ਕਿ ਗੱਲ ਇਦਾਂ ਵਾ ਵੀ ਗੂਗਲ ਪੇ ਜਾਈ ਕੁੜੀਆ ਚੱਲਦਾ ਚੁਲਦਾ ਨਹੀਂ ਰਿਹਾ, ਤੇ ਉਹ ਫਿਰ ਬੰਦਿਆਂ ਦੇ ਵੀ ਇੱਥੇ ਛੱਡ ਜਾਓ ਤੇ ਪੈਸੇ ਲੈ ਜਾਓ, ਤੇ ਫਿਰ ਇਸ ਕਾਰਨ ਆਪਾਂ ਗੱਲ ਇਸ ਤਰ੍ਹਾਂ ਵਾ ਵੀ ਉੱਥੇ ਖੜੀ ਗਈ ਨਾ।
ਹਾਂਜੀ ਹਾਂਜੀ ਹਾਂਜੀ।
ਤੇ ਵੱਛੀ ਕੋ ਅਸੀਂ ਉਦੋਂ ਨੇ ਨਾ 20 ਕਿਲੋ ਦੁੱਧ ਕੱਢੂ, ਅੱਜ 14 ਤੋਂ 15 ਕਿਲੋ ਬੋਲਾ ਹੀ ਆ। ਪਰਸੋਂ ਪਾਈ ਸੂਈ ਵੈੜ ਤੇ ਜਿਆਦੇ ਵੱਲ ਮਤਲਬ ਕਿ ਚੰਗੇ ਆ, ਮਾਲਕ ਦੀ ਚਲੋ ਕਿਰਪਾ ਸੱਚੇ ਪਾਤਸ਼ਾਹ।
ਬੋਲਾ ਜੀ। ਠੀਕ ਹੈ ਠੀਕ ਹੈ।
ਗੱਲ ਇਦਾਂ ਵਾ ਵੀ ਕਾਰੋਬਾਰ ਵਧੀਆ ਚੱਲਣ ਡਿਆ ਵਾ, ਮਾਲ ਵੀ ਵਿਕਣ ਡਿਆ।
ਹਾਂਜੀ ਹਾਂਜੀ ਹਾਂਜੀ।
ਵੈਸੇ ਗੱਲ ਇਸ ਤਰ੍ਹਾਂ ਵਾ ਵੀ ਕਈ ਬੰਦੇ, ਮੁੰਡਾ ਵੀ ਜੱਗੀ ਵੀ ਸਾਡਾ ਆਂਦਾ ਵੀ ਡੈਡੀ ਕਮੈਂਟ ਮਤਲਬ ਕਿ ਗੱਲ ਦਾ ਦੂਜਿਆਂ ਚੈਨਲਾਂ ਤੇ ਆਉਂਦੇ ਆ ਪੁੱਤ। ਮੈਂ ਕਿਹਾ ਪੁੱਤ ਅੱਗੇ ਆਪਾਂ ਉਹਦੇ ਹਾਂ, ਅੱਜ ਅਸੀਂ ਵਿਰੋਧੀ ਹਾਂ।
ਹਾਂਜੀ ਹਾਂਜੀ। ਵਿਰੋਧੀ ਹੋ ਗਏ।
ਤੇ ਵਿਰੋਧੀਆਂ ਨੂੰ ਜਦੋਂ ਮਤਲਬ ਕਿ ਗੱਲ ਇਦਾਂ ਵੀ ਸਾਡਾ ਕੰਮ ਚੱਲਣ ਡਿਆ ਨਾ, ਚੈਨਲ ਚੱਲਣ ਡਿਆ, ਤੇ ਵਿਰੋਧੀਆਂ ਨੂੰ ਤੇ ਪੁੱਤ ਆਪਾਂ ਚੁੱਭਣਾ ਹੀ ਚੁੱਭਣਾ ਵਾ ਹੈਂ।
ਹਾਂਜੀ ਹਾਂਜੀ ਹਾਂਜੀ।
ਤੇ ਉਹ ਕਾਰਨ ਗੱਲ ਇਸ ਤਰ੍ਹਾਂ ਵਾ ਵੀ ਇਹੋ ਜਿਹੀਆਂ ਗੱਲਾਂ ਦਾ ਆਪਾਂ ਤੇ ਟੈਨਸ਼ਨ ਨਹੀਂ ਗੀ ਲੈਂਦੇ, ਕਿਉਂਕਿ ਆਪਾਂ ਸਾਫ਼ ਸੁਥਰਾ ਕੰਮ ਕਰਨੇ ਆ, ਡੰਗਰ ਸਾਫ਼ ਸੁਥਰਾ ਵੇਚਣ ਡੇ ਆ। ਤੇ ਵਿਰੋਧੀਆਂ ਨੇ ਤੇ ਕਰੀ ਜਾਣੇ ਕਮੈਂਟ, ਤੇ ਕਮੈਂਟ ਤੇ ਬੰਦਾ ਉਹ ਕਰਦਾ ਵਾ ਜਿੰਨੇ ਮਤਲਬ ਕਿ ਵਿਰੋਧੀ ਹੋਊਗਾ। ਜਿਹੜਾ ਮਤਲਬ ਕਿ ਗੱਲ ਇਦਾਂ ਵਾ, ਜਿਹੜਾ ਸਾਡੇ ਨਾਲ ਪ੍ਰੇਮ ਕਰਦੇ, ਜਿਹੜੇ ਮਾਲ ਡੰਗਰ ਖੜਦੇ, ਉਹ ਤੇ ਲਈ ਜਾਂਦੇ ਆ ਤੇ ਵਿਕਦਾ ਜਾਂਦਾ ਵਾ।
ਹਾਂਜੀ, ਉਹ ਤੇ ਲਈ ਜਾਂਦੇ।
ਚਲੋ ਮਾਲਕ ਦੀ ਕਿਰਪਾ ਨਾਲ ਚਲਾਈਏ ਕੰਮ। ਮਤਲਬ ਕਿ ਆਹ ਵੇਖੋ ਵੀ ਕਿੱਦਾਂ ਦੀ ਮੈਂ ਵਾ, ਜੇ ਕਿ ਬਹਿ ਕੇ ਥੱਲੇ ਖਾਲ ਠੰਡੀ ਧੀਰੀ, 1 ਕਿਲੋ ਦੁੱਧ ਤੱਕ ਵੀ ਮੈਂ ਦਿੰਦੀ ਰਹੂਗੀ ਦੁੱਧ, ਹਿੱਲੂਗੀ ਨਾ।
ਹਾਂਜੀ ਹਾਂਜੀ ਹਾਂਜੀ। ਠੀਕ ਆ ਜੀ। ਮੈਂ ਨੀ ਬਹੁਤ ਪਲ ਪੁਲ ਆ।
ਲੋ ਪੁੱਤ ਓਏ, ਲੋ ਲੋ ਇੱਧਰ ਬਹਿ ਜਾ ਥੱਲੇ, ਬਹਿ ਜਾ, ਬਹਿ।
ਆਹ ਵੇਖੋ, ਆਹ ਵੇਖੋ, ਬਹੁਤ ਠੰਡੀ ਹੈ ਮੈਂ ਨੀ।
ਆ ਵੇ ਕੋਈ ਪਰਵਾਹ ਨਹੀਂ ਕਿ ਮੈਂ
ਗੱਭਣ ਆ ਮੈਂ।
ਗੱਭਣ ਆ।
ਮਤਲਬ ਕਿ ਹਾਂ ਗੱਭਣ ਮੈਂ ਵਾ, 2-3 ਦਿਨ ਸੂਣ ਚ ਖੜਦੀ ਆ, ਧਾਰ ਲੈਣ ਤੱਕ ਜਾਂਦੀ ਖਾਨ ਮੈਂ ਜਿਆਦੀ ਮੈਂ ਪੋਲੀ ਪਾਲੀ, ਭਾਵੇਂ ਨਿਗਾਹ ਜਿਹਾ ਕੋਈ ਬੱਚਾ ਚੋਲੇ, ਭਾਵੇਂ ਕੋਈ ਪਰਵਾਹ ਹੀ ਨਹੀਂ ਗੱਲ ਇਸ ਤਰ੍ਹਾਂ।
ਹਾਂ ਦੋ, ਹਾਂ ਧਾਰ ਲੈਣ ਤੱਕ ਜਾਂਦੀ, ਸਹੀ ਗੱਲ ਹੈ।
ਤੇ ਚੱਲ ਤੋਰ ਤੋਰ ਜੱਗੀ, ਤੋਰ ਤੋਰ ਇਹਨੂੰ।
ਹਾਂਜੀ ਹਾਂਜੀ। ਲਿਆਓ ਜੀ ਲਿਆਓ।
ਬਹੁਤ ਜ਼ਿਆਦਾ ਠੰਡੀ ਸੀਲ ਆ।
ਬਹੁਤ ਜ਼ਿਆਦੀ ਮੈਂ ਚੰਗੀ, 2-3 ਦਿਨ ਖੜੂਗੀ ਸੂਣ ਚ।
ਆਹ ਵੇਖੋ, ਜਾਂਦ ਪਰੇ ਪਰੇ ਜਾਂਦ ਪਰੇ।
ਤੇ ਭਾਅ ਵੀ ਵੇਖਿਓ ਵੀ ਕਿਸ ਤਰ੍ਹਾਂ ਦੇ ਅਰਕਾਂ ਹੁੰਦੇ ਮਈਆਂ ਦੇ।
ਅੱਛਾ ਜੀ।
ਹਾਂ ਵੀ ਭਾਅ ਵੀ ਵੇਖਿਆ ਤੋਰ ਜੱਗੀ ਐ ਵੇਖੋ ਕਿੱਡਾ ਕੱਦ ਕੁੱਦ ਮੈਂ ਦਾ ਐਨ ਕਰਕੇ ਜੱਗੀ ਉੱਤਰ ਨੂੰ ਕੱਦ ਵੇਖੋ ਕਿੱਡਾ ਵਾ, ਤੇ ਸਿੰਗ ਵਿਖਾ ਲਓ, ਕੁਆਲਿਟੀ ਸਿੰਗ ਦੀ।
ਆਹ ਵੇਖੋ, ਮੈਂ ਗਾਂਹ ਪਛਾਇਆ ਤਣੀ ਆ, ਆਲੇ ਖੜਦੀ ਆ ਦਿਨ ਹੋਰ। ਆਹ ਵੇਖੋ, ਆਹ ਵੇਖੋ, ਕੱਦ ਵੇਖੋ ਕਿੱਡਾ ਮੈਂ ਦਾ।
ਆ ਵੇਖੋ ਕੋਈ ਨੱਥ ਨੁੱਥ ਮੈਂ ਵੀ ਪਈ, ਮੱਥੇ 'ਚ ਫੁੱਲ ਵਾ, ਜਿਹੜੀ ਚੀਜ਼ ਨੂੰ ਲੋਕ ਪਸੰਦ ਕਰਦੇ ਆ ਉਹ ਚੀਜ਼ ਵਾ।
ਆਹ ਵੇਖੋ, ਮੈਂ ਪਲ ਜੋੜ ਵੀ ਫੋਲਿਆ। ਹਾਂ, ਆਹ ਵੇਖੋ ਮੱਥੇ 'ਚ ਫੁੱਲ।
ਐਨ ਤੋਰੋ ਇਹ ਥਣ ਟਪਾਈ ਇੱਕ ਨੰਬਰ ਦੀ, ਫੁੱਲ ਹੀ ਉਂਗਲ ਉਂਗਲ ਜਿੰਨੀ ਮੋਟੀ।
ਹਾਂਜੀ ਹਾਂਜੀ ਹਾਂਜੀ। ਆਹ ਵੇਖੋ,
ਇੱਥੋਂ ਚੱਡਾ ਚੱਡਾ ਇੱਕ ਵਾਰੀ ਵਿਖਾ ਲਓ, ਸਰੀਰ ਬੜਾ ਵਿਖਾ ਲਓ, ਵੱਡੀ ਮੈਂ ਵਾ ਫੁੱਲ ਸਾਈਜ਼
ਕੋਈ ਛੋਟੀ ਮੈਂ ਨਹੀਂ, ਵੱਡੀ ਜੇ। ਹਾਂਜੀ, ਆਹ ਵੇਖੋ ਪਿੱਛੇ ਵੇਖੋ, ਆਹ ਚੱਡਾ ਵੇਖੋ,
ਪੂਰਾ ਚੱਡਾ ਚੱਡਾ। ਇੱਕ ਦੋ ਦਿਨਾਂ ਤੱਕ ਮੈਂ ਸੂਟੂਗੀ, ਪੂਰਾ ਫੁੱਲ ਚੱਡਾ ਮੈਂ ਬਣਾਉਂਗੀ।
ਫੁੱਲ ਚੱਡਾ। ਹਾਂ, ਹੋਰ ਬਣ ਜੂ।
ਹੋਰ ਜਿਹੜਾ ਥੋੜਾ ਬੜਾ ਰਹਿੰਦਾ ਵੀ ਨਾ, ਵੀ ਬਿੰਦੀਆਂ ਵਾਲਾ ਚੱਡਾ ਵਾ, ਇਹ ਬਿੰਦੀਆਂ ਵਾਲਾ, ਕਿਉਂਕਿ ਆਪਾਂ ਨੂੰ ਭਾਅ ਨਾ ਮਿਲੀ ਆ ਤੇ ਮਾਲ ਮਾਲਕ ਦੀ ਕਿਰਪਾ ਨਾਲ ਬੜਾ ਮਿਲਣ ਡਿਆ ਵਾ।
ਹਾਂ, ਆਹ ਵੇਖੋ ਬਿੰਦੀਆਂ ਦਾ ਚੱਡਾ ਨਾਲ ਆ। ਹਾਂਜੀ ਹਾਂਜੀ।
ਤੇ ਗੱਲ ਇਸ ਤਰ੍ਹਾਂ ਵਾ ਵੀ ਰੇਟ ਵੀ ਜਾਇਜ਼ ਕਰਨਾ, 1.5 ਕਰ ਦਈਏ ਰੇਟ, ਕਰਨਾ ਨਹੀਂਗਾ ਆਪਾਂ ਉਹ
ਨਹੀਂ, ਜਾਇਜ਼ ਹੀ ਕਰ। ਹਾਂਜੀ ਹਾਂਜੀ।
95 ਦੀ ਦੇ ਦਾਂਗੇ,
95 ਦੀ,
ਪਹੁੰਚ ਕਰ ਦਾਂਗੇ 95 ਚ 100 ਕਿਲੋਮੀਟਰ ਤੱਕ ਪਹੁੰਚ ਕਰ ਦਾਂਗੇ।
100 ਕਿਲੋਮੀਟਰ ਤੱਕ।
ਹਾਂ, ਵੀ 100 ਕਿਲੋਮੀਟਰ ਤੱਕ 95 ਦੀ ਪਹੁੰਚ।
ਬਹੁਤ ਵੇਖੋ, ਮੈਂ ਵੇਖੋ ਕਿੱਡੀ ਮੈਂ ਬਹੁਤ ਵੱਡੀ ਹੈ।
ਜੇ ਕਿਸੇ ਨੇ ਪਹੁੰਚ ਨਹੀਂ ਕਰਨੀ, ਆਪ ਆਣ ਕੇ ਲੱਦ ਕੇ ਖੜਨੀ, ਤੇ ਫਿਰ 92,000 ਦੀ, 3000 ਛੋੜ।
ਠੀਕ ਹੈ ਜੀ।
ਹਾਂ, ਛੋਟਾ ਮੁਨਾਫਾ ਨਿਗਾਹ ਜਿਹਾ ਲੈ ਕੇ ਵੇਖੋ ਕਿੱਡੀ ਮੈਂ ਵਾਂ, ਕੋਈ ਮਤਲਬ ਕਿ ਆਪਾਂ ਨੂੰ ਮਿਲੀ ਆ ਜਾਇਜ਼, ਘਰ ਦੇ ਵਿੱਚੋਂ ਮੈਂ ਲਈ ਆ।
ਹਾਂ, ਨਿੱਕਾ ਮੁਨਾਫਾ ਜੀ। ਹਾਂ, ਸਹੀ ਗੱਲ। ਆ ਵੇਖੋ, ਆ ਕਿੰਨੀ ਮੈਂ ਠੰਡੀ ਧੀਰੀ ਆ।
ਆਹ ਵੇਖੋ, ਪਰਵਾਹ ਹੀ ਕੋਈ ਨਹੀਂ, ਮੈਂ ਠੰਡੀ ਧੀਰੀ ਬੜੀ ਆ। ਇਹ ਮੈਂ ਦੀ ਤੇ ਗਰੰਟੀ ਆ ਨਾ, ਮਤਲਬ ਕਿ ਵੀ ਕਿਲੋ ਦੁੱਧ ਤੱਕ ਡਿੰਗ ਡਿੰਗ ਕੇ ਮਿਲੂਗੀ ਮੈਂ।
ਹਾਂ, ਆ ਵੇਖੋ ਮੈਂ ਬਲੈਕ।
ਇਹ ਸੂਆ ਦੂਜਾ ਮੈਂ ਦਾ। ਹਾਂ, ਇਹ ਮੈਂ ਹਫਤਾ ਇੱਕ ਖੜਦੀ ਸੂਣ ਦੇ ਵਿੱਚ, ਇੱਕ ਹਫਤਾ ਲੈ ਜੂ, ਜਿਹੜਾ ਬੰਦਾ ਲੈ ਜੂਗਾ ਸਾਂਭੂਗਾ।
ਠੀਕ ਹੈ, ਠੀਕ।
ਮੈਂ ਦੁੱਧ ਮੈਂ ਚੰਗਾ ਪਾਉਂਦੀ ਆ, ਤਿੱਪਣ ਤੱਪਣ ਮੈਂ ਚੰਗੀ ਆ, ਬਾਕੀ ਆਪਣੀ ਤਸੱਲੀ ਕਰਕੇ ਮੇਰਾ ਵੀ ਜਿਹੜਾ ਕੋਈ ਲਵੇ।
ਹਾਂਜੀ ਹਾਂਜੀ।
ਹੈਂ, ਪਤਾ ਗੱਲ ਕੀ, ਅਸੀਂ ਇਹ ਆਨੇ ਆ ਵੀ ਕੋਈ ਲਾਮਾ ਨਾ ਆਵੇ, ਕਿਉਂਕਿ ਵਿਰੋਧੀਆਂ ਨੇ ਬੜੀਆਂ ਗੱਲਾਂ ਕਰਨੀਆਂ ਵਾ, ਤੇ ਜੇ ਕੋਈ ਵਿਰੋਧੀਆਂ ਨਾਲ ਸਾਡਾ ਵੇਖਣਾ ਵਾ ਨਾ, ਤੇ ਫੇਰ ਗੱਲ ਵੱਖਰੀ ਹੁੰਦੀ, ਤੇ ਸਿੱਧਾ ਸਾਨੂੰ ਆਣ ਕੇ ਕੋਈ ਸਾਨੂੰ ਦੱਸੇ ਵੀ ਆਹ ਤੁਹਾਡੇ 'ਚ ਕਮੀ ਆ, ਆਪਾਂ ਜੁਰਮਾਨਾ ਵੀ ਭਰਾਂਗੇ।
ਆ ਹਾਂਜੀ, ਉਹ ਤੇ ਕਰਨੀ ਆ। ਸਿੰਗਲ ਹੱਡੀ ਆ। ਹਾਂ ਹਾਂ ਹਾਂ,
ਜੇ ਕੋਈ ਕਹੂਗਾ ਨਾ ਵੀ ਕੋਈ ਗੱਲ ਵਾਸਤੇ ਜੁਰਮਾਨਾ ਭਰਾਂਗੇ।
ਠੀਕ।
ਜੇ ਕੋਈ ਸਾਡੇ ਘਰੋਂ ਮੈਂ ਵੇਖ ਕੇ ਲੈ ਗਿਆ, ਥਣ ਤਿੱਪ ਕੇ ਲੈ ਗਿਆ, ਫੇਰ ਤੇ ਨਹੀਂ ਨਾ ਕੋਈ ਗੱਲ।
ਨਹੀਂ, ਫੇਰ ਤੇ ਨਹੀਂ, ਫੇਰ ਤੇ ਨਹੀਂ।
ਹਾਂ, ਫੇਰ ਨਹੀਂ ਕੋਈ ਗੱਲ।
ਹਾਂ, ਆ ਵੇਖੋ, ਸਿੰਗਲ ਹੱਡੀ ਆ, ਕੋਈ ਮੈਨ ਵੇਖੋ।
ਸਮਝੋ ਵੀ ਜਦੋਂ ਕੋਈ ਵਿਰੋਧੀਆਂ ਨੂੰ ਚੁੱਭਣ ਡੈ ਪਏ ਨਾ, ਤੇ ਫਿਰ ਕੋਈ ਉਹਦੀ ਸਿੱਧੂ ਮੂਸੇ ਵਾਲੇ ਦੀ ਗੱਲ ਰੱਖਣੋ, ਕੋਈ ਨਾ ਕੋਈ ਗੱਲਬਾਤ ਤੇ ਹੈਗੀ ਆ ਫਿਰ, ਇਹ ਗੱਲਬਾਤ ਤੇ ਫਿਰ ਹੈਗੀ ਆ।
ਹਾਂਜੀ ਹਾਂਜੀ। ਹਾਂ, ਹਾਂਜੀ ਹਾਂਜੀ, ਹੈਗੀ ਹੈਗੀ।
ਇਹ ਵੀ ਮੈਂ ਦਾ 95 ਮੁੱਲ ਆ, ਇਹ 93 ਦੀ ਦੇ ਦਾਂ।
ਇਹ ਵੀ 93, ਠੀਕ ਹੈ।
ਹਾਂ, ਕਿਉਂਕਿ ਥੋੜਾ ਮੈਂ ਦਾ ਛੋਟਾ ਮੁਨਾਫਾ, ਮੈਂ ਜ਼ਿਆਦੀ ਕਾਲੀ ਕੋਈ ਖੜ ਕੇ ਵੇਚ ਵੀ ਲਵੇ।
ਹਾਂ, ਮੈਂ ਹਾਂ ਬਲੈਕ।
ਇਹ 92 ਦੀ ਆ, 93 ਦੀ ਹੈ।
ਆ ਵੇਖੋ, 93 ਦੀ ਹੈ, ਸਿੰਗਲ ਹੱਡੀ ਆ, ਵੇਖੋ ਵਧੀਆ।
ਹਾਂ, ਸਿੰਗਲ ਹੱਡੀ ਮੈਂ ਜ਼ਿਆਦੀ ਚੰਗੀ ਆ।
ਹਾਂ, ਥਾਂ ਤੁਹਾਨੂੰ ਬਹੁਤ ਵਧੀਆ।
ਮਤਲਬ ਕਿ ਵੇਖੋ, ਇੱਕ ਵਾਰੀ ਮਿਲਕ ਲੈਣ ਵਿਖਾ ਲਓ। ਆਵੇ ਆ ਮਿਲਕ ਲੈਣ ਵੇਖੋ, ਵਿਖਾ ਲਓ ਕਿਸ ਤਰ੍ਹਾਂ ਮੈਂ ਨਾ ਜਦੋਂ ਭਰੂਗੀ ਚੱਡਾ ਫੁੱਲ ਮਤਲਬ ਕਿ ਬਣੂਗੀ।
ਆ ਵੇਖੋ, ਆ ਵੇਖੋ, ਥਣ ਵੀ ਬਹੁਤ ਲੰਮੇ ਆ, ਵਧੀਆ।
ਆ ਵੀ ਮੈਂ ਬੜਾ ਵੇਖ ਗਾੜੀ ਨੂੰ ਤਣਦੀ ਆਉਂਦੀ ਆ।
ਸਹੀ ਗੱਲ।
ਇਹ ਤੇ ਮੈਂ ਆਪਣੇ ਕੋ ਗਈ ਆ, ਅਸੀਂ ਮੈਂ ਇਹ ਭੀਲੋ ਵਾਲੋਂ ਲਈ ਸੀ ਪਿਛਲੇ ਸੂਏ, ਵੀਡੀਓ 'ਚ ਪਈ ਆ।
ਹਾਂਜੀ, ਠੀਕ ਹੈ,
ਮੈਂ ਕੋ 14 ਲੀਟਰ 15 ਦੁੱਧ ਸੀ ਇਹਦੇ ਕੋਲ, ਤੇ ਹੁਣ ਮੈਂ 2.25 ਮਹੀਨਿਆਂ ਦੀ ਗੱਭਣ ਵਾ।
ਠੀਕ ਹੈ, ਠੀਕ। ਆ ਵੇਖੋ,
ਇਹਦੇ 15 ਤਰੀਕ ਤੇ 2.5 ਮਹੀਨੇ ਹੋਏ ਨੇ, ਚੈੱਕ ਪਾਸ ਵਾ, ਤੇ 9 ਲੀਟਰ 10 ਦੁੱਧ ਆ, ਤੇ 8 ਲੀਟਰਾਂ ਦਾ ਖੜੇ ਹੈ, 9-10 ਲੀਟਰ ਜੀ।
ਚੈੱਕ ਪਾਸ। 9 ਦਾ, ਠੀਕ ਹੈ ਜੀ।
ਹਾਂ, 8 ਲੀਟਰਾਂ ਦਾ ਖੜੇ, ਇਹ ਨਹੀਂ ਵੀ 8 ਤੋਂ 7 ਨਾ ਹੋਊਗਾ।
8 ਲੀਟਰਾਂ ਨਾਲ ਲੈ ਜੀ। ਠੀਕ ਹੈ, ਠੀਕ ਹੈ।
8 ਪਿਓਰ ਨੀਲੀ ਰਾਵੀ, ਸੂਏ ਗਾੜੀ ਤੀਜੇ ਸੂਏ ਦੀ ਗਾੜੀ ਗੱਭਣ ਵਾ।
ਪਿਓਰ ਨੀਲੀ ਰਾਵੀ, ਤੀਜੇ ਸੂਏ ਦੀ ਗੱਭਣ, ਸਿੰਗਲ ਹੱਡੀ ਆ, ਚੰਗੀ ਮੈਂ ਪਲੀ ਪੁਲੀ ਫੁੱਲ ਆ।
ਮੈਂ ਹੈਗਾ ਮੈਂ ਕੋ 9-10 ਕਿਲੋ ਦੁੱਧ ਆ, ਸਵੇਰੇ ਚੋ ਕੇ ਆਂਦੀ 7 10:30 ਵਜੇ।
ਹਾਂਜੀ, ਚੌਵੇਂ ਪੈਰ ਧੋਤੇ ਆ, ਐ ਅੱਖਾਂ ਵੇਖੋ ਬਿੱਲੀਆਂ।
ਐ ਪਿਓਰ ਮਤਲਬ ਕਿ ਚਿੱਟੀ ਚਿੱਟੀ ਜ਼ਬਾਨ ਹੋਊਗੀ,
ਆ ਵੇਖੋ, ਐ ਨਿਸ਼ਾਨੀ ਕੋਈ ਨਹੀਂ ਜਿਹੜੀ।
ਕੋਈ ਨਿਸ਼ਾਨੀ ਤੋਂ ਨਹੀਂ ਖੁੰਝੀ ਹੋਊਗੀ। ਮੈਂ ਇਹਦੀ ਕੱਟੀ ਵੀ ਮਗਰ ਜਿਹੜੀ ਨੀਲੀ ਰਾਵੀ ਦੀ, ਇਹਦੀ ਕੱਟੀ ਵੀ ਮਗਰ ਨੀਲੀ ਰਾਵੀ ਦੀ।
ਹਾਂ, ਆ ਵੇਖੋ, ਥੱਲਿਓਂ ਵੀ ਐ ਚਿੱਟੀਆਂ ਸਾਰੀਆਂ। ਠੀਕ ਹੈ, ਠੀਕ ਹੈ। ਆ ਵੇਖੋ, ਤੂੰ ਤੇ ਵੀ ਆ ਗਿਆ ਨਿਸ਼ਾਨੀ।
ਚੋਣ ਚਵਾ ਚੰਗੀ ਜੇ। ਥੋੜਾ ਜਿਹਾ ਇੱਕ ਗੱਲ ਦੱਸ ਦਿੰਦੇ ਜੇ ਵੀ ਇਹ ਜਦੋਂ ਮੈਂ ਤੋਕੜ ਹੁੰਦੀ ਥੋੜੀ ਜਿਹੀ 19 21 ਬਹਿਣ ਬਾਈ ਰੱਖਦੀ ਜੇ 19 21, ਪਰ ਧਾਰ ਦਾ ਵੀ ਨਾ ਮੈਂ ਦਾ ਫਰਕ ਹੋਊਗਾ।
ਠੀਕ ਹੈ। ਹਾਂ, ਉਹ ਤਾਂ ਹੈਗੀ ਭਾਜੀ ਤਾਂ ਸਰੀਰ ਤੋਂ।
ਤੇ ਆਹ ਵੇਖੋ ਸਰੀਰ ਸਾਰ ਮਿਲਕ ਲੈਣ ਵਿਖਾ ਲਓ ਸਾਰੇ, ਐ ਮਤਲਬ ਕਿ ਸਰੀਰ ਵੇਖੋ ਕਿਸ ਤਰ੍ਹਾਂ ਦਾ ਮੈਂ ਦਾ ਚੰਗਾ ਵਾ, ਕੋਈ ਗੱਲ ਹੀ ਨਹੀਂ ਮੈਂ ਕਰਨ ਵਾਲੀ।
ਆ ਵੇਖੋ ਮਿਲਕ।
ਮਤਲਬ ਕਿ ਮੈਂ ਦਾ ਮੁੱਲ ਆਪਾਂ ਛੋਟਾ ਕਰਨਾ ਵਾ, ਜੇ ਮਤਲਬ ਕਿ ਆਪਾਂ ਨੂੰ ਭਾਅ 'ਚ ਮਿਲੀ ਹੈ ਨਾ, ਜੇ 75 ਦੀ ਆਖੀਏ ਤੇ ਤਾਂ ਵੀ ਮੈਂ ਵਿਕਦੀ ਆ, 65 ਦੀ ਤੇ 62 ਦੀ ਕੋਈ ਲੈ ਜੇ।
ਆ ਵੇਖ, ਵੱਡੀ ਹੈ ਮੈਂ ਜੀ। ਹਾਂਜੀ, ਵੇਖਦੀ ਵੇਖਦੀ। 62 ਦੀ। ਲਓ ਜੀ।
ਹਾਂ, ਇੱਕ ਨਾ ਕਮੈਂਟ ਪਿੱਛੇ ਜੇ ਆਇਆ, ਥੋੜੇ ਦਿਨ ਹੋਏ ਆ, ਤੇ ਕਿਸੇ ਦੇ ਚੈਨਲ ਤੇ ਉਹ ਆਂਦਾ ਵੀ ਜੇ ਆ ਬਾਈ ਨਿੰਮੇ ਕੋ ਹੁੰਦੀ ਤੇ ਇਹ 140 ਦੀ ਹੋਣੀ ਸੀ।
ਹਾਂਜੀ। ਹਾਂ ਹਾਂ।
ਉਹਨੇ ਖਰੇ 115 ਦੀ ਪਾਈ ਸੀ, ਪਹਿਲੇ ਨੰਬਰ ਵਾਲੀ ਆਂਦਾ 140 ਦੀ ਹੋਣੀ ਸੀ।
ਹਾਂ ਹਾਂ।
ਉਹ ਵੀਰ ਨੇ ਕੋਈ ਥੋੜਾ ਜਿਹਾ ਸੋਚਿਆ ਨਾ, ਉਹ ਕਮੈਂਟ ਤੇ ਕਰਤਾ ਵੀ ਪਹਿਲੇ ਨੰਬਰ ਵਾਲੀ ਜੇ ਨਿੰਮੇ ਬਾਈ ਕੋ ਹੁੰਦੀ ਤੇ 140 ਦੀ ਹੋਣੀ ਸੀ।
ਹੂੰ ਹੂੰ।
ਉਹ ਦੂਜੇ ਨੰਬਰ ਵਾਲੀ ਤਿਲ ਮੈਂ ਪਾਤੀ ਉਹ ਬੰਦੇ ਨੇ, ਉਹ 140 ਦੀ।
ਹਾਂ।
ਉਹ ਇਹਨੂੰ ਉਹਨਾਂ ਨੂੰ ਪਤਾ ਲੱਗਾ ਵੀ ਅੰਨੇ ਆ ਗਾੜੀ ਦੂਜੇ ਨੰਬਰ ਵਾਲੀ ਉਹ 140 ਦੀ ਤਿਲ ਪਾਉਣ ਡਿਆ ਵਾ। ਕੋਈ ਸੋਚ ਸਮਝ ਕੇ ਗੱਲ ਏਦਾਂ ਵਾ, ਜੇ ਕਮੈਂਟ ਕਰਨਾ ਵਾ, ਚਲੋ ਤੁਹਾਨੂੰ ਕਿਸੇ ਨੇ ਕਹਿ ਕੇ ਕਰਾਇਆ ਵਾ, ਵੀ ਜੇ ਕਹਿ ਕੇ ਕਰਾਇਆ ਤਾਂ ਸੋਚ ਸਮਝ ਵੀ ਲਓ ਵੀ ਥੋੜਾ ਜਿਹਾ ਵੀ ਆਹ ਵੀ ਗੱਲ ਗਾੜੀ ਆਉਣ ਡਈ ਜੇ।
ਨਾ ਵਾਹ। ਸਹੀ ਗੱਲ ਹੈ।
ਨਿੰਮਾ ਕੋਈ ਮਤਲਬ ਕਿ ਗੱਲ ਏਦਾਂ ਵਾ ਵੀ ਕੋਈ ਪਾਪ ਦੀ ਕਮਾਈ ਨਹੀਂ ਕਰਨ ਡਿਆ, ਆਪਣੇ ਹੱਕ ਦੀ ਕਮਾਈ ਲੈਣ ਡਿਆ।
ਹੱਕ ਦੀ ਕਮਾਈ, ਸਹੀ ਗੱਲ ਜੀ।
ਮੇਰੇ ਬਾਰੇ ਮੇਰੇ ਪਿੰਡ ਦੇ ਬੰਦਿਆਂ ਨੂੰ ਪੁੱਛ ਕੇ ਵੇਖ ਲੈ, ਕਿਉਂਕਿ ਆਪਾਂ ਹੱਕ ਦੀ ਕਮਾਈ ਆਪਣੇ ਦੀ ਕੀਤੀ ਆ।
ਹਾਂਜੀ ਹਾਂਜੀ। ਹਾਂਜੀ।
ਮੇਰੇ ਤੇ ਜਿਹੜੇ ਕੰਮ ਬਣੇ ਸੀ ਨਾ, ਜੇ ਅਸੀਂ ਉਹੋ ਜਿਹੇ ਬੰਦੇ ਹੁੰਦੇ ਤੇ ਰੱਬ ਨੇ ਦੋਹਰੇ ਦਰਵਾਜ਼ਾ ਸਾਡੇ ਵਾਸਤੇ ਖੋਲਿਆ ਵਾ। ਤੇ ਜਾਇਜ਼ ਕਮਾਈ ਕਰਨੀ ਆ, ਜਾਇਜ਼।
ਜਾਇਜ਼ ਆ, ਵੇਖੋ ਮਹੀਂ ਵੇਖੋ ਕਿੱਡੀ ਆ ਮਹੀਂ ਤੇ ਉਦਾਂ।
ਜੋ ਮੈਂ ਇਹਦਾ ਰੇਟ ਦੱਸਿਆ ਵਾ ਨਾ, ਇੰਨੇ ਦੀ ਕੋਈ ਦੇਊਗਾ ਨਾ, ਪਰ ਚਲੋ ਆਪਾਂ ਨੂੰ ਭਾਅ ਨਾ ਮਿਲੀ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਮੈਂ ਤੇ ਭਾਵੇਂ 10,000 15 ਵੀ ਮੁਨਾਫਾ ਲੈ ਲੈਂਦੇ, ਪਰ ਜਾਇਜ਼ ਮੁਨਾਫਾ।
ਮੈਂ ਤੇ ਉਦਾਂ 80 ਦੀ ਵੀ ਹੈਗੀ ਆ, ਚਲੋ ਤੁਸੀਂ ਜਾਇਜ਼ ਹੀ ਪਾਇਆ।
ਮੈਂ 80 ਦੀ ਵੀ ਹੱਥੋਂ ਤਾਂ ਗਾੜੀ ਖੜ ਕੇ ਕੋਈ ਵੇਚ ਵੀ ਲਵੇ।
ਹਾਂ, ਜਾਇਜ਼ ਹੀ ਪਾਇਆ। ਸਹੀ ਗੱਲ ਜੀ।
ਤੇ ਮੇਰਾ ਵੀ ਚਲੋ ਜੇ ਜ਼ਰੂਰੀ ਕਮੈਂਟ ਕਰਾਉਣਾ ਵੀ ਹੈ ਨਾ ਕਿਸੇ ਨੇ, ਤੇ ਥੋੜਾ ਜਿਹਾ ਸੋਚ ਸਮਝ ਕੇ ਕਰਾ ਲਿਆ ਕਰੋ ਵੀ ਜੇ ਅਗਲੇ ਨੇ ਇੱਕ 15 ਦੀ ਪਾਈ ਤੇ ਗਾੜੀ ਤੇਲ 140 ਦੀ ਪਾਤੀ ਆ, ਉਹ ਵੀ ਵੇਖ ਲਓ।
ਆਹ ਵੇਖੋ ਮੱਛੀ। ਹਾਂਜੀ ਹਾਂਜੀ। ਸੋਚ ਸਮਝ ਕੇ, ਸਹੀ ਗੱਲ। ਤੇਲ 140 ਦੀ। ਹਾਂਜੀ ਹਾਂਜੀ।
ਹੈ ਇਹ ਵੱਛੀ ਉਧਰ ਪਾਈ ਸੀ ਵੀਡੀਓ 'ਚ, ਆ ਵੇਖੋ ਕੀ ਬਣੀ ਆ ਵੱਛੀ, ਵੀ ਵੇਖੋ ਕੀ ਬਣੀ ਆ ਵੱਛੀ।
ਹਾਂਜੀ ਹਾਂਜੀ। ਹੁਣ ਵੇਖੋ ਬਣੀ, ਵੇਖੋ ਕਿੰਨੀ।
ਬਹੁਤ ਠੰਡੀ ਧੀਰੀ ਵੱਛੀ।
ਹੈ ਠੰਡੀ ਧੀਰੀ ਵੱਛੀ ਆ। ਵੱਛੀ ਦਾ ਆਪਾਂ ਕਿਹਾ ਵਾ ਵੀ ਦੁੱਧ 20-25 ਕਿਲੋ ਕੱਢੂਗੀ, 20 ਤੋਂ ਬਾਹਰ 25 ਕਿਲੋ ਤੇ ਕੱਢੂਗੀ।
ਹਾਂਜੀ ਹਾਂਜੀ।
ਕਿਹਾ ਵਾ ਆਪਾਂ, ਵੇਖੀ ਡਿੱਠੀ ਤੇ ਤਾਂ ਕਿਹਾ ਵਾ।
ਆ ਵੇ
ਹੋਰ ਜੇ ਕਿ ਸਿੱਧੀ ਖੜ, ਬਹੁਤ ਵੱਛੀ ਚੰਗੀ ਆ, ਠੰਡੀਆਂ ਧੀਰੀਆਂ ਬੜੀਆਂ ਵੈੜਾਂ। ਚਲੋ ਉਦੋਂ ਥੋੜਾ ਜਿਹਾ ਉਹ ਗੂਗਲ ਪੇ ਕਰਕੇ ਗੱਲ ਏਦਾਂ ਆਂਦੇ ਲੱਦ ਲਿਆਓ, ਆਪਾਂ ਇਹ ਕੰਮ ਨਹੀਂ ਕਦੀ ਕੀਤਾ।
ਨੈਟ ਦਾ। ਹਾਂਜੀ ਹਾਂਜੀ। ਆ ਵੇ।
ਵੱਛੀ 2-3 ਦਿਨ ਚਾਰ ਲੈ ਜੂ ਹੁਣ। ਦੇਖੀ ਐਨ ਮੋੜ
ਆ ਵੇਖੋ, ਬਹੁਤ ਠੰਡੀ ਧੀਰੀ ਵੱਛੀ, ਇਦਾਂ ਬਹਿ ਜਾਓ ਭਾਵੇਂ, ਬਹੁਤ ਜ਼ਿਆਦਾ ਠੰਡੀ ਧੀਰੀ ਵੱਛੀ।
ਆ ਵੇ।
ਐਨ ਲਿਆ ਮੋੜ ਜਾਇਜ਼ ਕਰ ਲੈਣੀ ਤੇਰੇ ਚਾਰੂ ਵੜੀਆਂ ਫਿਰ ਵੀ ਚਾਰੂ ਵੜੀਆਂ।
ਆ ਵੱਛੀ ਬਹੁਤ ਚੰਗੀ।
ਜੇ ਤੇ ਬਾਰ ਸਾਹਿਬ ਆਪਾਂ ਕਮੈਂਟਾਂ ਦੇ ਚੱਕਰਾਂ 'ਚ ਪੈ ਜਾਈਏ ਤੇ 5 ਕੁ ਮੋਬਾਈਲ ਆਪਾਂ ਵੀ ਲਿਆ ਕੇ ਰੱਖ ਲਈਏ ਨਾ, ਤੇ ਜਿੰਨੇ ਮਰਜ਼ੀ ਕਮੈਂਟ ਕਿਸੇ ਕੋਲ ਕਰਾਉਣੇ ਆ, ਫਿਰ ਆਪ ਹੀ ਕਰੀ ਜਾਵੇ, ਕਿ ਫਿਰ ਆਪ ਹੀ ਕਰੀ ਜਾਵੇ ਵੀ ਫਲਾਣਾ ਠੱਗ ਵਾ, ਫਲਾਣਾ ਠੱਗੀਆਂ ਮਰਾਉਣ ਡਿਆ।
ਆਹ ਫੇਰ ਤੇ ਚਲੋ ਨਹੀਂ, ਅਸੀਂ ਤੇ ਚਲੋ। ਹਾਂ
ਤੇ ਜਦੋਂ ਆਪਾਂ ਪਾਉਣੀ ਆਪਣੇ ਚੈਨਲ ਤੇ ਇੱਕੋ ਵੀਡੀਓ ਡੇ ਤੇ ਅਸੀਂ ਕਿਸੇ ਨਾਲ ਕੀ ਠੱਗੀ ਮਰਵਾ ਦਾਂਗੇ ਤੇ ਕੀ ਕਰ ਲਾਂਗੇ। ਜਦੋਂ ਗੱਲ ਇਦਾਂ ਵਾ ਵੀ ਜਦੋਂ ਪਾਪਾ ਕਿਹੜਾ ਕੋਈ 2-4 ਹਜ਼ਾਰ 4000 ਰੁਪਈਆ ਵਿੱਚੋਂ ਲੈਣ ਡੇ ਆ ਵੀ ਆਪਾਂ ਠੱਗੀ ਕਰਾਉਣ ਡੇ ਆ।
ਹਾਂ। ਢਿੱਲਾਂ ਬਹੁਤ ਜ਼ਿਆਦੀਆਂ ਉਹਦਾ ਵੱਛੀ।
ਆਪਾਂ ਤੇ ਮਤਲਬ ਕਿ ਆਪਣੇ ਮੈਂ ਜਿਹੜੀ ਲਿਆ ਕੇ ਪੱਠੇ ਪਾ ਕੇ ਨਵਾਲ ਕੇ ਸਾਂਭ ਕੇ ਤੇ ਫਿਰ ਚਾਰ ਲੈਣ ਡੇ ਆ ਮੁਨਾਫਾ 2 ਜਾਂ 3 ਜਾਂ 4, ਉਹ ਤੇ ਹੱਕ ਬਣਦਾ।
ਹਾਂਜੀ ਹਾਂਜੀ।
ਹਾਰੀ ਸਾਰੀ ਬੰਦੇ ਕਹਿ ਦਿੰਦੇ ਵਪਾਰ ਕਰਨਾ ਸੀ, ਜਿਹੜਿਆਂ ਨੇ ਚਿੱਟੇ ਲੀੜੇ ਪਾਏ ਆ ਗੱਡੀਆਂ ਤੇ ਫਿਰਨਾ, ਉਹ ਵਪਾਰ ਕਿੱਥੋਂ ਕਰ ਲੈਣਗੇ?
ਹਾਂਜੀ ਹਾਂਜੀ। ਹਾਂ।
ਇਹਨਾਂ ਦੇ ਵਿੱਚ ਡੰਗਰਾਂ ਦੇ ਵਿੱਚ ਡੰਗਰ ਬਣ ਕੇ ਰਹਿਣਾ ਪੈਂਦਾ ਵਾ। ਵੱਛੀ 60,000 ਦੀ ਦੇਣੀ, ਉਧਰ ਵੀ ਕਿਹਾ ਸੀ 1000 ਛੋੜ ਕਰਾਂਗੇ ਵੱਛੀ ਤੇ ਆ 65,000 ਰੁਪਏ ਦੀ, ਪਰ 1000 ਛੋੜ ਕਰਾਂਗੇ 60 ਦੇ ਵਿੱਚੋਂ।
ਹਾਂਜੀ, ਹੈਗੀ ਉਦਾਂ। 1000 ਛੋਟ। ਵੇਖੋ ਵੱਛੀ ਬਹੁਤ ਚੰਗੀ ਹੈ।
ਹੈਂ ਤੇ ਆਹ ਦੇਖੀ ਛੱਡ ਵੱਛਾ ਜਿਹੜੀ ਥੱਲੇ ਲਿਆ ਪੁੱਤ।
ਇਹ ਵੱਛੀ ਉਦੋਂ ਕਿਹਾ ਸੀ ਵੀ ਵੱਛੀ ਦੁੱਧ ਕਰਦੀ 20 ਕਿਲੋ, ਇਸ ਵੇਲੇ 14 ਤੋਂ 15 ਕਿਲੋ ਬੋਲਾ ਵਾ।
20 ਕਿਲੋ।
ਟੈਮੋ ਟਾਈਮ ਚੋਲੇ 7 ਕਿਲੋ ਡੰਗ ਦਾ ਬੋਲਾ ਇਸ ਵੇਲੇ ਵੱਛੀ ਕੋ ਚੋ ਕੇ ਕੋਈ ਲੈ ਜੇ, ਵੀ ਚੋ ਕੇ ਲੈ ਜੇ।
ਠੀਕ ਹੈ ਜੀ।
ਵੱਛੀ ਜ਼ਿਆਦਾ ਠੰਡੀ ਧੀਰੀ, ਨਾ ਕੋਈ ਨਿਆਣਾ, ਨਾ ਕੋਈ ਗੱਲ, ਨਾ ਕੋਈ ਬਾਤ। ਅੱਜ ਤੀਜਾ ਦਿਨ ਸੂਈ ਨੂੰ ਆ, ਬੋਲੇ ਤੋਂ ਖਾਲੀ ਹੋਈ, ਕੋਈ ਡੱਕੀ ਨਹੀਂ ਜੇ, ਕੋਈ ਗੱਲ ਨਹੀਂ ਬਾਤ ਨਹੀਂ।
ਹਾਂ ਹਾਂ।
ਬਾਕੀ ਅਸੀਂ ਮਈਆਂ ਦੀਆਂ ਦੋਵਾਂ ਕੁ ਦੀਆਂ ਚਵਾਈਆਂ ਕਰਾਉਣੀਆਂ ਵਾ ਇੱਕ ਦੋਵਾਂ ਦਿਨਾਂ ਤੱਕ ਲੈ ਆਓ।
ਆਨਲਾਈਨ। ਹਾਂਜੀ ਹਾਂਜੀ।
ਹਾਂ, ਜੇ ਮੈਂ ਤਾਂ ਅਸੀਂ ਕਹਿ ਦਿੰਨੇ ਫੱਟ ਵੀ 15 ਕਿਲੋ ਦੁੱਧ, ਮੈਂ ਤਾਂ ਗੱਲ ਤਾਂ ਕੰਡਾ ਆਖਿਆ ਵਾ, ਕੰਡਾ ਲਿਆਇਆ ਨਹੀਂਗਾ ਅੱਜ ਤੇ ਸਵੇਰੇ ਤੇ ਕਰਾਵਾਂਗੇ ਲੀਟਰ ਦੇ ਨਾਲ ਚਵਾਈ, ਵੀ ਲੀਟਰ ਠੰਡਾ ਕਰਕੇ ਦੁੱਧ ਬਣਾਵਾਂਗੇ।
ਲਾਈਵ। ਹਾਂ।
ਤੇ ਕੰਡੇ ਦਾ ਵੀ ਨਾਲ ਦੱਸਦਾ, ਕੰਡਾ ਵੀ ਇੱਕ ਦੋ ਦਿਨਾਂ ਚ ਜੇ ਮਤਲਬ ਕਹਿ ਦਈਦਾ ਨਾ 15 15 ਬੜੀ ਦੂਰ ਦੀ ਕਹਾਣੀ ਹੁੰਦੀ ਆ।
ਹਾਂਜੀ ਹਾਂਜੀ।
ਇਹ ਮੇਰਾ ਵੀ ਜਿਹੜੇ ਲੈਣ ਵਾਲੇ ਉਹਨਾਂ ਗਾੜੀ ਵੀ ਹੱਥ ਜੋੜ ਕੇ ਬੇਨਤੀ ਆ ਵੀ ਧਿਆਨ ਦੇ ਨਾਲ 12 ਛੇਤੀ ਨਾਲ ਵੱਧ ਵਾਲੀ ਚੀਜ਼ ਨੂੰ ਨਾ ਪੈ ਜਾਇਆ ਕਰੋ।
ਗਾੜੀ ਗਰਮੀ ਹੈਗੀ, 15 ਬਹੁਤ ਉੱਡ ਜਾਣਾ। ਹਾਂਜੀ ਹਾਂਜੀ।
12 ਕਿਲੋ ਦੁੱਧ ਜਾਂ 13 ਜਾਂ 14 ਕਿਲੋ ਮੈਂ ਦਾ ਬੜਾ ਹੁੰਦਾ, ਅਵਲ ਤੇ 10 ਕਿਲੋ ਦੁੱਧ ਜਦੋਂ ਕੱਢੀਏ ਪਤਾ ਲੱਗਦਾ।
ਹਾਂਜੀ ਹਾਂਜੀ। ਹਾਂਜੀ। ਦੋ ਟਾਈਮ ਚਵਾਇਆ ਕਰੋ, ਜਿਹੜਾ 15 ਕਿਲੋ ਆਂਦਾ ਨਾ ਦੋ ਟਾਈਮ।
ਡੱਕ ਡੁੱਕ ਕੇ ਮੈਂ ਜਿਹੜੀ ਇੱਕ ਟਾਈਮ ਤੇ ਕੱਢ ਦਿੰਦੀ ਦੁੱਧ, ਦੂਜੇ ਟਾਈਮ ਨਹੀਂ ਜੇ ਕੱਢਦੀ।
ਹਾਂਜੀ। ਆਹ ਵੇਖੋ ਗਾੜੀ ਸ਼ਾੜੀ ਬਣੀ।
ਚੱਲ ਬੰਨ ਜੱਗੀ
ਚਲੋ ਜੀ, ਬੰਦ ਜੀ।
ਤੇ ਪਾਣੀ ਫੜ ਕੇ ਲਿਆ। ਵੀ ਜਦੋਂ ਇੱਕ ਟਾਈਮ ਡੱਕੀ ਤੇ ਕੱਢ ਦੂ ਦੁੱਧ, ਦੂਜੇ ਟਾਈਮ ਦੁੱਧ ਕੱਢਣਾ ਬੜਾ ਔਖਾ ਜੀ। ਆ ਵੇਖ
ਹਾਂ
ਚੋਣ ਵੱਛੀਆਂ ਤੇ ਮਹੀਂ ਗਾਈ ਕੋਈ ਨਾ ਮਾੜੀ ਹੋਊ।
ਹਾਂ।
ਐ ਥਣ ਹੱਥ ਚ ਆਉਂਦੇ ਪੂਰੇ ਵਧੀਆ। ਆ ਵੇਖੋ, ਵੇਖੋ ਥਣ ਕੱਢਿਆ ਵੱਛੀ।
ਵਧੀਆ। ਹਾਂ, ਥਾਣ ਹਾਂ।
ਤੋਰ ਜੱਗੀ, ਤੋਰ ਵੀ ਤੋਰ, ਐ ਤੋਰ ਹੋਈ ਹੋਈ। ਕੋਈ ਗੱਲ ਨਹੀਂ, ਦੁੱਧ ਤੇ ਪੁੱਤ ਕਿਹੜੇ ਲੁਕਦੇ ਆ, ਇਹ ਕਿਹੜੇ ਲੁਕਦੇ ਇਹ ਕਰਮਾਂ, ਮਤਲਬ ਕਿ ਧਰਤੀ ਸਾਫ਼ ਆ, ਧਰਤੀ ਦੇ ਵਿੱਚ ਤੇ ਗੱਲ ਏਦਾਂ ਵਾ ਵੀ ਰਾਜੇ ਹੀਰੇ ਗੱਲ ਏਦਾਂ ਜਵਾਹਰ ਆ ਤੇ ਉਹ ਪਏ ਰਹਿੰਦੇ ਆ।
ਹਾਂਜੀ ਹਾਂਜੀ, ਇਹ ਤੇ ਗੱਲ ਹੈਗੀ। ਹਾਂ, ਵੇਖੋ ਮਿਲਕ ਵੇਖੋ ਕਿਦਾਂ ਚਮਕਦੀ ਹੈ ਦੂਰੋਂ ਹੀ, ਇੱਧਰੋਂ ਵੀ ਚਮਕਦੀ ਆ।
ਧਰਤੀ ਮਾਤਾ ਬੜੀ ਗੱਲ ਏਦਾਂ ਵਾ ਵੀ ਕਰਮ ਵਾਲੀ ਬਹੁਤ ਵੱਛੀ ਚੰਗੀ ਆ। ਵੱਛੀ ਦਾ ਕਿਹਾ ਦੁੱਧ ਵੱਛੀ ਕੱਢੂਗੀ ਦੁੱਧ, ਵੀ ਵੱਛੀ ਕਿਹਾ ਵਾ ਦੁੱਧ ਵੱਛੀ ਜੇ ਕੋਈ ਸੇਵਾ ਕਰਨ ਤੇ 20 ਤੋਂ ਟੱਪੂਗੀ, ਵੀ 20 ਤੋਂ
ਵੇਖੋ ਦੋਵੇਂ ਪਾਸੇ ਹੀ ਆ। ਹਾਂਜੀ ਹਾਂਜੀ ਹਾਂਜੀ।
ਬਹੁਤ ਠੰਡੀ ਧੀਰੀ।
ਟੱਪੂਗੀ। ਆ ਮਿਲਕ ਲੈਣ ਵਿਖਾ ਲਓ ਇੱਧਰ ਵੀ,
ਆ ਵੇਖੋ।
ਐ ਵੇਖੋ, ਆਹ ਵੇਖੋ ਮਿਲਕ, ਆਹ ਵੇਖੋ
ਹਾਂਜੀ, ਦੋਵੇਂ ਬੰਨੇ, ਦੋਵੇਂ ਬੰਨੇ ਆ।
ਮਿਲਕ ਲੈਣ ਵਿਖਾ ਲਓ।
ਮਿਲਕ ਲੈਣ।
ਜੇ ਕੋਈ ਸੇਵਾ ਜੇ ਕੱਦ ਵਜੂਦ ਵਾਲ ਨਾ ਵੇਖੇ, ਜੇ ਵਜੂਦ ਲੈਣਾ ਤੇ ਫਿਰ ਢਾਂਚਾ ਵੱਡਾ ਲੱਲੇ ਕੋਈ, ਤੇ ਵੱਡੇ ਢਾਂਚੇ ਦੁੱਧ ਨਹੀਂ ਕੱਢਦੇ।
ਇੱਕ ਇੱਧਰ ਦੇ। ਆ ਵੇਖੋ।
ਚੱਲ ਤੋਰ ਜਗੀ ਬੰਨ।
ਜਾਣ ਦਿਓ ਜੀ।
ਇਹ ਵੱਛੀਆਂ ਰਹਿ ਗਈਆਂ ਗੂਗਲ ਪੇ ਕਰਕੇ ਉਦਣ ਬੰਦ, ਮਤਲਬ ਕਿ ਗੱਲ ਏਦਾਂ ਵਾ ਵੀ ਸਾਡਾ ਤਾਂ ਨਹੀਂ ਚੱਲਿਆ ਹੁਣ ਵੀ ਸ਼ਾਇਦ ਸਵੇਰੇ।
ਹਾਂਜੀ ਹਾਂਜੀ। ਹਾਂ
ਆਹ ਵੇਖੋ, ਵੇਖੋ ਕੀ ਸ਼ੈ ਵਾ, ਕੋਈ ਵੱਛੀ ਡੱਕੀ ਡੁੱਕੀ ਨਹੀਂ ਜੇ, ਮਾਲਕ ਮਿਹਰ ਕਰੇ ਦੋਵੇਂ ਟਾਈਮ ਆਣ ਕੇ ਚਵਾਲੇ।
ਹਾਂ। ਜੇ ਡੱਕੀ ਹੋਵੇ ਤੇ ਫਿਰ ਤੇ।
ਜੇ 20 ਕਿਲੋ ਦੁੱਧ ਹੋਰ ਵੀ 4 ਦਿਨ ਰਹਿ ਗਈ, ਕਿਉਂਕਿ ਜਿਹੜੀ ਚੀਜ਼ ਦਾ ਮੁੱਲ ਸੋਨੇ ਦਾ ਲਾਇਆ ਵਾ ਨਾ, ਉਹਦਾ ਡਰ ਕੋਈ ਨਹੀਂ। ਇਹ ਨਹੀਂ ਵੀ ਛੇਤੀ ਨਾਲ ਅੱਜ ਵਿਕ ਜਾਣ।
ਹਾਂਜੀ ਹਾਂਜੀ।
ਜਿਹੜੀ ਮਾੜੀ ਚੀਜ਼ ਆ ਉਹ ਤੇ ਆਖੀ ਦਾ ਵਿਕ ਜੇ, ਜਿਹੜੀ ਚੰਗੀ ਸ਼ੈ ਵਾ ਨਾ ਉਹ ਫਿਰ ਤਸੱਲੀ ਨਾਲ ਅਗਲੇ ਨੂੰ ਗਰੰਟੀ ਦੇ ਨਾਲ ਵੀ ਚਵਾ ਕੇ ਵੀ ਦੇਣੀਆਂ ਪੈਂਦੀਆਂ। ਤੇ ਚਲੋ ਮੁੱਲ ਇਹਦਾ ਵੀ 60 ਵਾ, 1000 ਇਹਦੇ ਚੋਂ ਛੋੜ ਕਰ ਦਾਂਗੇ, ਇੱਕ ਇਹਦੇ ਚੋਂ। ਤੇ ਜੇ 50 ਕਿਲੋਮੀਟਰ ਤੱਕ ਦੋਵੇਂ ਬੰਦਾ ਕੋ ਵੱਛੀਆਂ ਲਾਊ ਤੇ ਫ੍ਰੀ ਛੱਡ ਕੇ ਆਵਾਂਗੇ।
ਠੀਕ ਹੈ ਜੀ।
ਆਹ ਵੀ ਫ੍ਰੀ ਛੱਡ ਕੇ ਆਵਾਂਗੇ।
ਠੀਕ ਹੈ, ਠੀਕ ਹੈ, ਠੀਕ ਹੈ।
ਤੇ ਪਿੰਡ ਆਪਣਾ ਜੇ ਮੱਤੇਵਾਲ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਅੰਮ੍ਰਿਤਸਰ, ਫੋਨ ਨੰਬਰ 8879262965। ਬਾਕੀ ਗੱਲ ਇਸ ਤਰ੍ਹਾਂ ਵਾ ਵੀ ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਤੇ ਲਾਇਕ ਕਮੈਂਟ ਕਰੋ।
ਲਾਈਕ ਤੇ ਕਮੈਂਟ। ਹਾਂਜੀ ਹਾਂਜੀ।
ਗੱਲ ਇਸ ਤਰ੍ਹਾਂ ਵਾ ਵੀ ਵਿਰੋਧੀਆਂ ਨੇ ਕਰਨੇ ਆ, ਉਹ ਪਿੱਛੇ ਨਾ ਜਾਓ, ਸਾਨੂੰ ਆਣ ਕੇ ਸਿੱਧਾ ਮਿਲੋ।
ਕਰਨੇ ਕਰਨੇ। ਹਾਂ ਹਾਂ।
ਜਿਹਦੇ ਕਿਸੇ ਨੂੰ ਗੱਲ ਜਾਪਦੀ ਆ ਕੋਈ ਕਿਸੇ ਗੱਲ ਦੀ ਗੱਲ ਇੱਦਾਂ ਵਾ ਵੀ ਪ੍ਰੋਬਲਮ ਆ।
ਹਾਂਜੀ ਹਾਂਜੀ।
ਪਹਿਲੀ ਦੀ ਗੱਲ ਮਾਲਕ ਦੀ ਕਿਰਪਾ ਨਾਲ 3 ਸਾਲ ਅੱਗੇ ਚੈਨਲ।
ਹਾਂਜੀ ਹਾਂਜੀ।